ਸੰਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਕ੍ਰਿਮినਲ ਗੈਂਗਸਟਰ ਅਤੇ ਸਮਾਜ ਵਿਰੋਧੀ ਅੰਸ਼ਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮੁਹਿੰਮ ਚਲਾਉਂਦੀ ਰਹਿੰਦੀ ਉਸੇ ਲੜੀ ਚ ਸਾਨੂੰ ਕਾਫੀ ਵੱਡੀ ਸਫਲਤਾ ਵੀ ਉਦੋਂ ਮਿਲੀ ਜਦੋਂ ਐਸਪੀ ਸਿਟੀ ਬਲਵਿੰਦਰ ਚੀਮਾ ਡੀਐਸਪੀ ਸਿਟੀ ਮਨਸਤਨਾਮ ਸਿੰਘ ਜੀ ਐਸਐਚਓ ਕੋਤਵਾਲੀ ਪਟਿਆਲਾ ਜਸਪ੍ਰੀਤ ਸਿੰਘ ਕਾੜੋਂ ਤਿੰਨ ਚਾਰ ਸੀਆਈਏ ਪਟਿਆਲਾ ਪ੍ਰਦੀਪ ਸਿੰਘ ਬਾਜਵਾ ਇਹਨਾਂ ਦੀਆਂ ਟੀਮਾਂ ਨੇ ਚਾਰ ਦੋਸ਼ੀ ਅਰੈਸਟ ਕੀਤੇ ਤੇ ਉਹਨਾਂ ਤੋਂ ਪੰਜ ਜਿਹੜੇ ਵਿਆਪਨਾਂ ਹੋਰ ਰਿਕਵਰ ਹੋਏ 15 ਤੋਂ ਵੀ ਕਾਰਤੂਸ ਰਿਕਵਰ ਹੋਏ ਤੇ ਕਮਰਸ਼ੀਅਲ ਕੁਆਂਟੀਟੀ ਚ ਜਿਹੜਾ ਹੈਰੋਇਨ ਆ ਉਹਦੀ ਰਿਕਵਰੀ ਹੋਈ ਹੈ ਇਹ ਗੈਂਗ ਕਾਫੀ ਸਮੇਂ ਤੋਂ ਪਟਿਆਲੇ ਜ਼ਿਲ੍ਹੇ ਦੇ ਅੰਦਰ ਕਈ ਪ੍ਰਕਾਰ ਦੀ ਵਾਰਦਾਤਾਂ ਚ ਸਰਗਰਮ ਸੀਗਾ ਤੇ ਨਸ਼ਾ ਸਪਲਾਈ ਵੀ ਜਿਹੜੀ ਆ ਇਹ ਗੈਂਗ ਕਰਦਾ ਸੀ ਬਾਰਡਰ ਏਰੀਆ ਪੰਜਾਬ ਤੋਂ ਇਹ ਚਿੱਟਾ ਲੈ ਕੇ ਆਉਂਦੇ ਸੀ ਤੇ ਇੱਥੇ ਪਟਿਆਲੇ 'ਚ ਉਹਨੂੰ ਅੱਗੇ ਵੇਚਦੇ ਸੀ ਤੇ ਇਸ ਗੈਂਗ ਦੀ ਅਰੈਸ ਦੇ ਨਾਲ ਹੀ ਪਟਿਆਲੇ 'ਚ ਚਿੱਟਾ ਸਪਲਾਈ ਦੀ ਜਿਹੜੀ ਚੇਨ ਆ ਉਹਨੂੰ ਕਾਫੀ ਵੱਡਾ ਸੈਟਬੈਕ ਲੱਗਾ ਹੈ ਇਹ ਚਾਰ ਦੋਸ਼ੀ ਨੇ ਜੀ ਇਹਨਾਂ 'ਚੋਂ ਦੋ ਤੇ ਬ੍ਰਦਰਜ਼ ਨੇ ਅਜੈ ਕੁਮਾਰ ਤੇ ਵਿਜੇ ਕੁਮਾਰ ਉਰਫ ਸਮਾਰਟੀ ਦੋ ਅਣਦੇਸ਼ੀ ਨੇ ਸੰਦੀਪ ਸਿੰਘ ਤੇ ਆਪਣੇ ਜਿਹੜਾ ਜਤਿਨ ਤੋਬੀਗੜ ਏਰੀਆ ਦਾ ਰਹਿਣ ਵਾਲਾ ਹੈ ਇਨਾਂ ਤੋਂ ਇੱਕ ਦੋਸ਼ੀ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਬਾਕੀਆਂ ਦਾ ਕੋਈ ਕ੍ਰਾਈਮਨਲ ਪਿਸ਼ੋਕੜ ਹੁਣ ਤੱਕ ਸਾਹਮਣੇ ਨਹੀਂ ਆਇਆ ਕਿਉਂਕਿ ਕਈ ਵਾਰਦਾਤਾਂ ਤੋਂ ਬਾਵਜੂਦ ਇਹ ਅਰੈਸਟ ਨਹੀਂ ਹੋ ਸਕੇ ਸੀ ਜਦਕਿ ਕ੍ਰਾਈਮ ਪੇਸ਼ਾ ਬੰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਵਾਰਦਾਤਾਂ ਕਰ ਰਹੇ ਸੀ ਜਿਹੜਾ ਅਮਨਦੀਪ ਸਿੰਘ ਜੱਟ ਪਟਿਆਲਾ ਜੇਲ੍ਹ ਚ ਬੰਦ ਆ ਇਹ ਉਹਦਾ ਐਂਟੀ ਗੈਂਗ ਆ ਪਿਛਲੇ ਮਹੀਨੇ 10 ਪਿਸਤੌਲ ਜਿਹੜੇ ਆ ਹਜ਼ੀ ਇਹਨਾਂ ਦੇ ਐਂਟੀ ਗੈਂਗ ਤੋਂ ਰਿਕਵਰ ਕੀਤੇ ਸੀ ਤੇ ਉਹਦੀ ਬਦਲਾਖੋਰੀ ਯਾ ਕਿਸੇ ਸੈਂਸੇਸ਼ਨਲ ਕਤਲ ਨੂੰ ਅੰਜਾਮ ਦੇਣ ਲਈ ਇਹਨਾਂ ਨੇ ਆ ਪੰਜ ਪਿਸਤੌਲ ਜਿਹੜੇ ਆ ਇਹ ਵੀ ਅਰੇਂਜ ਕੀਤੇ ਸੀ ਤੇ 300 ਗ੍ਰਾਮ ਤੋਂ ਜ਼ਿਆਦਾ ਹੈਰੋਇਨ ਦੀ ਰਿਕਵਰੀ ਹੋਈ ਹੈ ਤੇ ਇਹਦੇ ਨਾਲ ਬੜਾ ਇੱਕ ਸਪਲਾਈ ਚੇਨ ਜਿਹੜੀ ਹੈ ਕਿ ਡਰੱਗਸ ਦੀ ਪਟਿਆਲਾ ਜ਼ਿਲ੍ਹੇ 'ਚ ਉਹਨੂੰ ਕਾਫੀ ਵੱਡਾ ਸੱਟ ਬੈਕ ਲੱਗਾ ਹੈ ਅਰੇ ਮੈਂ ਜਿਹੜਾ ਮਾਸ ਸਪਲਾਈ ਹੈ ਸਕੂਲਾਂ ਦੇ ਕਾਲਜਾਂ ਦੇ ਬਾਹਰ ਕਰਦੇ ਸੀ ਜਿਹੜਾ ਦੇਖੋ ਜੀ ਇਹਨਾਂ ਦੀ ਪ੍ਰੀਲਿਮਿਨਰੀ ਪੁਸ਼ਗਿਸ਼ 'ਚ ਆਇਆ ਕਿ ਇਹ ਜਿਹੜੇ ਸਬਰਮਨ ਏਰੀਆ ਨੇ ਜਿਵੇਂ ਅਰਬਨ ਅਸਟੇਟ ਹੋ ਗਿਆ ਹੈ ਪੰਜਾਬੀ ਯੂਨੀਵਰਸਿਟੀ ਦੇ ਇਲਾਕੇ ਦਾ ਜਿਹੜਾ ਏਰੀਆ ਆ ਉਥੇ ਹਰਾਂ ਸਪਲਾਈ ਕਰਦੇ ਸੀ ਤੇ ਇਹਨਾਂ ਨੂੰ ਫੜਨ ਨਾਲ ਤੇ ਕਾਫੀ ਸਪਲਾਈ ਚੇਨ ਨੂੰ ਕਾਫੀ ਜਿਹੜਾ ਸੈਟਬੈਕ ਲੱਗੂ ਜਿਹੜਾ ਅਰੇਸਟ ਨਹੀਂ ਆ ਰੋਹਨ ਨਹੀਂ ਆ ਜਿਹੜਾ ਹਾਂ ਉਹ ਉਹਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਣਗੀਆਂ ਸਰ ਕ੍ਰਪਟੀ ਵਗੈਰਾ ਵੀ ਕੋਈ ਇਹਨਾਂ ਦੀ ਦਿਖਾਉਂ ਉਹ ਅਸੀਂ ਆਇਡੈਂਟੀਫਾਈ ਕਰਾਂਗੇ ਜੀ ਜੇਕਰ ਨਸ਼ੇ ਤੇ ਹਥਿਆਰ ਸਪਲਾਈ ਕਰਨ ਦੇ ਗੋਰਖਧੰਦੇ ਨਾਲ ਕੋਈ ਵੀ ਗੈਰ ਕਾਨੂੰਨੀ ਜਾਇਦਾਦਾਂ ਬਣਾਈਆਂ ਹੋਣੀਆਂ ਤੇ ਉਹਨਾਂ ਨੂੰ ਫੋਰਫੀਟ ਵੀ ਕਰਾਇਆ ਜਾਊਗਾ ਤੇ ਅਗਲੀ ਜਾਂਚ ਅਨੁਸਾਰ ਕਾਰਵਾਈ। ਪੁਰਾਣਾ ਅਪਰਾਧਿਕ ਰਿਕਾਰਡ ਕਿਹਦਾ ਕਿਹਦਾ ਮਿਲਿਆ? ਇਹਨਾਂ 'ਚ ਇੱਕ ਬੰਦਾ ਹੀ ਆ ਜੀ ਜਿਹੜਾ ਪੁਰਾਣਾ ਅਪਰਾਧਿਕ ਰਿਕਾਰਡ ਦਾ ਵਿਜੇ ਕੁਮਾਰ ਦਾ। ਇਹਦੇ ਤੇ ਪਹਿਲਾਂ ਐਨਡੀਪੀਐਸ ਐਕਟ ਦਾ ਮਕਦਮਾ ਦਰਜ ਆ। ਪਰ ਬਾਕੀ ਦੋਸ਼ੀਆਂ ਨੂੰ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ। ਤੇ ਰਿਮਾਂਡ ਹਾਸਲ ਕਰਨ ਤੋਂ ਪ੍ਰੰਤ ਹੋਰ ਵੀ ਕਿਹੜੇ-ਕਿਹੜੇ ਗੈਂਗ ਮੈਂਬਰ ਨੇ ਸਾਨੂੰ ਅੱਗੇ ਹੋਰ ਵੀ ਅਰੈਸਟ ਤੇ ਰਿਕਵਰੀ ਹੋਣ ਦੀ ਉਮੀਦ ਹੈਗੀ। ਇਵੇ ਡਰਗਸ ਫੋਰਸ ਕੋਲ ਲੱਕੇ ਤੇ ਰਹਿੰਦੇ ਰੋੜੀਕੋਟ ਮੰਡੇ ਪੁੱਤਰ ਹੋ ਗਿਆ ਜਾਂ ਧੱਕਾ ਕਰਨੇ ਜਾਂਦਾ ਇਹ ਇਨਾ ਕਲੋਨੀਆਂ ਚ ਮਤਲਬ ਦੇਖੋ ਇਹ ਪ੍ਰੀਲਿਮਨਰੀ ਪੁਛ ਕੇ 6 ਗੱਲ ਸਾਹਮਣੇ ਆਈਆਂ ਕਿ ਬਾਰਡਰ ਏਰੀਆ ਤੋਂ ਅੰਮ੍ਰਿਤਸਰ ਰੂਰਲ ਏਰੀਆ ਤੋਂ ਤਰੰਤਾਲ ਨੇਰੀਏ ਤੋਂ ਲੈ ਕੇ ਆਉਂਦੇ ਸੀ ਤੇ ਪਟਿਆਲੇ ਸ਼ਹਿਰ ਚ ਸਪਲਾਈ ਕਰਦੇ ਸੀ ਬਾਕੀ ਪਟਿਆਲਾ ਪੁਲਿਸ ਲਗਾਤਾਰ ਕ੍ਰਿਮੀਨਲ ਗੈਂਗਸਟਰ ਅਤੇ ਸਮਾਜ ਵਿਰੋਧੀ ਅੰਸਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮੁਹਿੰਮ ਚਲਾਉਂਦੀ ਰਹਿੰਦੀ ਉਸੇ ਲੜੀ ਚ ਸਾਨੂੰ ਕਾਫੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਸਿਟੀ ਬਲਵਿੰਦਰ ਚੀਮਾ ਡੀਐਸਪੀ ਸਿਟੀ 1 ਸੁਤਨਾਮ ਸਿੰਘ ਜੀ ਐਸਐਚਓ ਕੋਤਵਾਲੀ ਪਟਿਆਲਾ ਜਸਪ੍ਰੀਤ ਸਿੰਘ ਕਾੜੋਂ 3 4 ਸੀਆਈਏ ਪਟਿਆਲਾ ਪ੍ਰਦੀਪ ਸਿੰਘ ਬਾਜਵਾ ਇਹਨਾਂ ਦੀਆਂ ਟੀਮਾਂ ਨੇ ਚਾਰ ਦੋਸ਼ੀ ਅਰੈਸਟ ਕੀਤੇ ਤੇ ਉਹਨਾਂ ਤੋਂ ਪੰਜ ਜਿਹੜੇ ਵਿੱਪਨਾਂ ਹੋਰ ਰਿਕਵਰ ਹੋਏ 15 ਤੋਂ ਵੀ ਕਾਰਤੂਸ ਰਿਕਵਰ ਹੋਏ ਤੇ ਕਮਰਸ਼ੀਅਲ ਕੁਆਂਟੀਟੀ ਚ ਜਿਹੜਾ ਹੈਰੋਇਨ ਆ ਉਹਦੀ ਰਿਕਵਰੀ ਹੋਈ ਹੈ ਇਹ ਗੈਂਗ ਕਾਫੀ ਸਮੇਂ ਤੋਂ ਪਟਿਆਲੇ ਜ਼ਿਲ੍ਹੇ ਦੇ ਅੰਦਰ ਕਈ ਪ੍ਰਕਾਰ ਦੀਆਂ ਵਾਰਦਾਤਾਂ 'ਚ ਸਰਗਰਮ ਸੀਗਾ ਤੇ ਨਸ਼ਾ ਸਪਲਾਈ ਵੀ ਜਿਹੜੀ ਆ ਇਹ ਗੈਂਗ ਕਰਦਾ ਸੀ। ਬਾਰਡਰ ਏਰੀਆ ਪੰਜਾਬ ਤੋਂ ਇਹ ਚਿੱਟਾ ਲੈ ਕੇ ਆਉਂਦੇ ਸੀ ਤੇ ਇੱਥੇ ਪਟਿਆਲੇ 'ਚ ਉਹਨੂੰ ਅੱਗੇ ਵੇਚਦੇ ਸੀ। ਤੇ ਇਸ ਗੈਂਗ ਦੀ ਅਰੈਸਟ ਦੇ ਨਾਲ ਹੀ ਪਟਿਆਲੇ 'ਚ ਚਿੱਟਾ ਸਪਲਾਈ ਦੀ ਜਿਹੜੀ ਚੇਨ ਆ ਉਹਨੂੰ ਕਾਫੀ ਵੱਡਾ ਸੈਟਬੈਕ ਲੱਗਾ ਹੈ। ਚਾਰ ਦੋਸ਼ੀ ਨੇ ਜੀ ਇਹਨਾਂ ਚੋਂ ਦੋ ਤੇ ਬ੍ਰਦਰਸ ਨੇ ਅਜੇ ਕੁਮਾਰ ਤੇ ਵਿਜੇ ਕੁਮਾਰ ਉਰਫ ਸਮਾਰਟੀ ਦੋ ਅੰਨੇ ਦੋਸ਼ੀ ਨੇ ਸੰਦੀਪ ਸਿੰਘ ਤੇ ਆਪਣੇ ਜਿਹੜਾ ਜਤਿਨ ਢੋਬੀਗੜ ਏਰੀਆ ਦਾ ਰਹਿਣ ਵਾਲਾ ਇਹਨਾਂ ਤੋਂ ਇੱਕ ਦੋਸ਼ੀ ਤੇ ਪਹਿਲਾਂ ਵੀ ਮੁਕਦਮੇ ਦਰਜ ਨੇ ਬਾਕੀਆਂ ਦਾ ਕੋਈ ਕ੍ਰਿਮਨਲ ਪਿਸ਼ੋਕੜ ਹੁਣ ਤੱਕ ਸਾਹਮਣੇ ਨਹੀਂ ਆਇਆ ਕਿਉਂਕਿ ਕਈ ਵਾਰਦਾਤਾਂ ਤੋਂ ਬਾਵਜੂਦ ਇਹ ਅਰੈਸਟ ਨਹੀਂ ਹੋ ਸਕੇ ਸੀ ਜਦਕਿ ਕ੍ਰਾਈਮ ਪੇਸ਼ਾ ਬੰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਵਾਰਦਾਤਾਂ ਕਰ ਰਹੇ ਸੀ ਜਿਹੜਾ ਅਮਨਦੀਪ ਸਿੰਘ ਜੱਟ ਪਟਿਆਲਾ ਜੇਲ੍ਹ ਚ ਬੰਦਾ ਹੀ ਉਹਦਾ ਐਂਟੀ ਗੈਂਗ ਆ ਪਿਛਲੇ ਮਹੀਨੇ 10 ਪਿਸਤੌਲ ਜਿਹੜੇ ਆ ਹਜ਼ੀ ਇਹਨਾਂ ਦੇ ਐਂਟੀ ਗੈਂਗ ਤੋਂ ਰਿਕਵਰ ਕੀਤੇ ਸੀ ਤੇ ਉਹਦੀ ਬਦਲਾਖੋਰੀ ਜਾਂ ਕਿਸੇ ਸੈਂਸੇਸ਼ਨਲ ਕਤਲ ਨੂੰ ਅੰਜਾਮ ਦੇਣ ਲਈ ਇਹਨਾਂ ਨੇ ਆ ਪੰਜ ਪਿਸਤੌਲ ਜਿਹੜੇ ਆ ਇਹ ਵੀ ਅਰੇਂਜ ਕੀਤੇ ਸੀ ਤੇ 300 ਗ੍ਰਾਮ ਤੋਂ ਜ਼ਿਆਦਾ ਹੈਰੋਇਨ ਦੀ ਰਿਕਵਰੀ ਹੋਈ ਹੈ ਤੇ ਇਹਦੇ ਨਾਲ ਬੜਾ ਇੱਕ ਸਪਲਾਈ ਚੇਨ ਜਿਹੜੀ ਹੈ ਕਿ ਡਰੱਗਸ ਦੀ ਪਟਿਆਲਾ ਜ਼ਿਲ੍ਹੇ 'ਚ ਉਹਨੂੰ ਕਾਫੀ ਵੱਡਾ ਸੈਟਬੈਕ ਲੱਗਦਾ ਹੈ ਅਰੇ ਮੈਂ ਜਿਹੜਾ ਇਹ ਮਾਰ ਸਪਲਾਈ ਹੈ ਸਕੂਲਾਂ ਦੇ ਕੋਲਿਆਂ ਦੇ ਬਾਹਰ ਕਰਦੇ ਸੀ ਜਿਹੜਾ ਦੇਖੋ ਜੀ ਇਹਨਾਂ ਦੀ ਪ੍ਰੀਲਿਮਿਨਰੀ ਪੁਸ਼ਗਿਸ਼ 'ਚ ਆਇਆ ਕਿ ਇਹ ਜਿਹੜੇ ਸਬਰਮਨ ਏਰੀਆ ਨੇ ਜਿਵੇਂ ਅਰਬਨ ਸਟੇਟ ਹੋ ਗਿਆ ਹੈ ਪੰਜਾਬੀ ਯੂਨੀਵਰਸਿਟੀ ਦੇ ਇਲਾਕੇ ਦਾ ਜਿਹੜਾ ਏਰੀਆ ਉੱਥੇ ਹੈਰਾਂ ਸਪਲਾਈ ਕਰਦੇ ਸੀ ਤੇ ਇਹਨਾਂ ਨੂੰ ਫੜਨ ਨਾਲ ਤੇ ਕਾਫੀ ਸਪਲਾਈ ਚੇਨ ਨੂੰ ਕਾਫੀ ਜਿਹੜਾ ਸੈਟਬੈਕ ਲੱਗੂ ਜਿਹੜਾ ਅਰੈਸਟ ਨਹੀਂ ਹੈ ਉਹ ਰੋਹਨ ਨਹੀਂ ਹੈ ਜਿਹੜਾ ਹਾਂ ਉਹ ਉਹਦੇ ਪਿੱਛੇ ਸਾਡੀਆਂ ਟੀਮ ਸੋ ਕ੍ਰਾਫਟੀ ਵਗੈਰਾ ਵੀ ਕੋਈ ਇਹਨਾਂ ਦੀ ਦਖਾਵਾ ਉਹ ਅਸੀਂ ਆਇਡੈਂਟੀਫਾਈ ਕਰਾਂਗੇ ਜੀ ਜੇਕਰ ਨਸ਼ੇ ਤੇ ਅਸਲਾ ਸਪਲਾਈ ਕਰਨ ਦੇ ਗੋਰਖ ਧੰਦੇ ਨਾਲ ਕੋਈ ਵੀ ਗੈਰ ਕਾਨੂੰਨੀ ਜਾਇਦਾਦਾਂ ਬਣਾਈਆਂ ਹੋਣੀਆਂ ਤੇ ਉਹਨਾਂ ਨੂੰ ਫੋਰਫੀਟ ਵੀ ਕਰਾਇਆ ਜਾਊਗਾ ਤੇ ਅਗਲੀ ਜੱਪਦਨ ਸਰਕਾਰਵਾਈ ਪੁਰਾਣਾ ਅਪਰਾਧਿਕ ਰਿਕਾਰਡ ਕਿਹਦਾ ਕਿਹਦਾ ਮਿਲਿਆ ਇਹਨਾਂ ਚੋਂ ਇੱਕ ਬੰਦਾ ਹੀ ਆ ਜੀ ਜਿਹੜਾ ਪੁਰਾਣਾ ਅਪਰਾਧਿਕ ਰਿਕਾਰਡ ਆ ਵਿਜੇ ਕੁਮਾਰ ਦਾ ਇਹਦੇ ਤੇ ਪਹਿਲਾਂ ਐਨਡੀਪੀਐਸ ਐਕਟ ਦਾ ਮਕਦਮਾ ਦਰਜ ਆ ਪਰ ਬਾਕੀ ਦੋਸ਼ੀਆਂ ਨੂੰ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਰਿਮਾਂਡ ਹਾਸਲ ਕਰਨ ਤੋਂ ਪ੍ਰੰਤ ਹੋਰ ਵੀ ਕਿਹੜੇ-ਕਿਹੜੇ ਗੈਂਗ ਮੈਂਬਰ ਨੇ ਸਾਨੂੰ ਅੱਗੇ ਹੋਰ ਵੀ ਅਰੇਸਟ ਤੇ ਰਿਕਵਰੀ ਹੋਣ ਦੀ ਉਮੀਦ ਹੈਗੀ ਇਹਦੇ। ਜਿਵੇਂ ਡਰਗਸ ਫੁੱਟਸਪੋਟ ਇਲਾਕੇ ਤੇ ਰਹਿੰਦੇ ਰੋੜੀਕੁੱਟ ਮੰਡੇ ਪੁੱਤਰ ਹੋ ਗਿਆ ਜਾਂ ਧੱਕਾ ਗਰਮੀ ਜਾਬਾ ਇਹਨਾਂ ਕਲੋਨੀਆਂ 'ਚ ਮਤਲਬ ਦੇਖੋ ਇਹ ਪ੍ਰੀਲਿਮਨਰੀ ਪੁਸ਼ਕਿਸ਼ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਬਾਰਡਰ ਏਰੀਆ ਤੋਂ ਅੰਮ੍ਰਿਤਸਰ ਰੂਰਲ ਏਰੀਆ ਤੋਂ ਤਰਨਤਾਰਨ ਏਰੀਆ ਤੋਂ ਲੈ ਕੇ ਆਉਂਦੇ ਸੀ ਤੇ ਪਟਿਆਲੇ ਸ਼ਹਿਰ 'ਚ ਸਪਲਾਈ ਕਰਦੇ ਸੀ। ਬਾਕੀ ਹੋਰ ਪੁਸ਼ਕਿਸ਼ ਜਾਰੀ ਹੈ।